ਤਲਵਾਰ ਦੇ ਨਾਲੋਂ ਜ਼ਿਆਦਾ ਤਾਕਤਵਰ ਹੈ ਪਿਆਰ। ਜੋ ਕੰਮ ਪਿਆਰ ਕਰ ਸਕਦਾ, ਉਹ ਕੰਮ ਤਲਵਾਰ ਨਹੀਂ ਕਰ ਸਕਦੀ। ਆਓ ਅਸੀਂ ਪਰਮੇਸ਼ਰ ਦੀ ਪਵਿੱਤਰ ਬਾਣੀ ਨੂੰ ਪਵਿੱਤਰ ਬਾਈਬਲ ਦੇ ਦੁਆਰਾ ਸਮਝਾਂਗੇ ਔਰ ਪਵਿੱਤਰ ਬਾਈਬਲ ਦੇ ਵਿੱਚੋਂ ਸਿੱਖਾਂਗੇ ਕਿ ਸਾਡੀ ਜ਼ਿੰਦਗੀ ਦੇ ਵਿੱਚ ਪਿਆਰ ਕਿੰਨਾ ਜ਼ਰੂਰੀ ਹੈ। ਪ੍ਰਭੂ ਯਿਸੂ ਮਸੀਹ ਨੇ ਕਿਹਾ, ਮੇਰੇ ਮਿੱਤਰੋ, ਮੇਰਾ ਹੁਕਮ ਹੈ ਕਿ ਤੁਸੀਂ ਇੱਕ ਦੂਜੇ ਨਾਲ ਪਿਆਰ ਕਰੋ। ਪਵਿੱਤਰ ਬਾਈਬਲ ਦੇ ਅੰਦਰ ਪ੍ਰਭੂ ਯੀਸ਼ੂ ਮਸੀਹ ਜੀ ਦੀਆਂ ਆਗਿਆਵਾਂ ਨੇ ਕਿ ਮੇਰੇ ਮਿੱਤਰੋ, ਕਿ ਤੁਸੀਂ ਇੱਕ ਦੂਜੇ ਨਾਲ ਪਿਆਰ ਕਰੋ। ਤੇ ਅੱਜ ਅਸੀਂ ਸਮਝਣਾ, ਅੱਜ ਅਸੀਂ ਜਾਣਨਾ ਕਿ ਜੋ ਪਿਆਰ ਹੈ ਉਹ ਕਿੰਨਾ ਸ਼ਕਤੀਸ਼ਾਲੀ ਹੈ, ਉਹ ਕਿੰਨਾ ਤਾਕਤਵਰ ਹੈ। ਪਿਆਰ ਦੇ ਦੁਆਰਾ ਅਸੀਂ ਕੀ ਕੀ ਕਰ ਸਕਦੇ ਹਾਂ। ਅੱਜ ਅਸੀਂ ਧਿਆਨ ਦੇਣਾ ਪਰਮੇਸ਼ਰ ਦੀ ਬਾਣੀ ਦੇ ਉੱਤੇ। ਸਾਡੇ ਮੁਕਤੀ ਦਾਤਾ ਪ੍ਰਭੂ ਯੀਸ਼ੂ ਮਸੀਹ ਨੇ ਸਾਡੇ ਨਾਲ ਪਿਆਰ ਕੀਤਾ ਤੇ ਪਵਿੱਤਰ ਬਾਈਬਲ ਕਿਹੜੀ ਪਿਆਰ ਦੀ ਗੱਲ ਕਰ ਰਹੀ ਹੈ? ਪਵਿੱਤਰ ਬਾਈਬਲ ਦੇ ਵਿੱਚ ਕਿਤੇ ਜਿਸਮਾਨੀ ਪਿਆਰ ਦੀ ਗੱਲ ਨਹੀਂ ਕੀਤੀ ਗਈ, ਸਵਾਰਥ ਵਾਲੇ ਪਿਆਰ ਦੀ ਗੱਲ ਨਹੀਂ ਕੀਤੀ ਗਈ। ਪਵਿੱਤਰ ਬਾਈਬਲ ਸਾਨੂੰ ਹਰ ਇੱਕ ਬਜ਼ੁਰਗ ਨਾਲ, ਹਰ ਇੱਕ ਬੱਚੇ ਨਾਲ, ਹਰ ਇੱਕ ਅਪਾਹਿਜ ਨਾਲ ਤੇ ਹਰ ਇੱਕ ਕਮਜ਼ੋਰ ਮਨੁੱਖ ਦੇ ਨਾਲ ਤੇ ਹਰ ਤਰ੍ਹਾਂ ਦੇ ਦੁਖੀਏ ਨਾਲ ਪਿਆਰ ਕਰਨ ਨੂੰ ਦੱਸਦੀ ਹੈ। ਪਵਿੱਤਰ ਬਾਈਬਲ ਸਾਨੂੰ ਸਿਖਾਉਂਦੀ ਹੈ ਕਿ ਜੇ ਕੋਈ ਭੁੱਖਾ ਆ ਤੇ ਤੂੰ ਉਸ ਨੂੰ ਰੋਟੀ ਖਵਾ, ਜੇ ਕੋਈ ਪਿਆਸਾ ਆ ਤੇ ਤੂੰ ਉਸ ਨੂੰ ਪਾਣੀ ਪਿਆ। ਇਹ ਪਵਿੱਤਰ ਬਾਈਬਲ ਸਿਖਾਉਂਦੀ ਹੈ। ਇਹ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਗਿਆ ਆ। ਸੋ ਅੱਜ ਅਸੀਂ ਪਰਮੇਸ਼ਰ ਦੀ ਬਾਣੀ ਦੇ ਦੁਆਰਾ, ਪਰਮੇਸ਼ਰ ਦੇ ਵਚਨਾਂ ਦੇ ਦੁਆਰਾ ਅਸੀਂ ਸਿੱਖਾਂਗੇ ਕਿ ਸਾਨੂੰ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਵਿੱਚ ਚੱਲਣਾ ਚਾਹੀਦਾ, ਆਪਣੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਸਾਨੂੰ ਅੱਗੇ ਵਧਣਾ ਚਾਹੀਦਾ। ਕਿਉਂਕਿ ਬਾਈਬਲ ਦੇ ਅੰਦਰ ਬਾਈਬਲ ਦੇ ਅੰਦਰ ਸਾਨੂੰ ਪ੍ਰਭੂ ਜੀ ਪਿਆਰ ਕਰਨਾ ਸਿਖਾਉਂਦੇ ਨੇ, ਨਾ ਕਿ ਸਾਨੂੰ ਹਥਿਆਰ ਚਲਾਉਣਾ ਸਿਖਾਉਂਦੇ ਨੇ। ਜੋ ਤਾਕਤ ਪਿਆਰ ਦੀ ਹੈ ਉਹ ਹਥਿਆਰ ਦੀ ਨਹੀਂ ਹੋ ਸਕਦੀ, ਕੋਈ ਵੀ ਹਥਿਆਰ ਹੋਵੇ ਭਾਵੇਂ। ਜੋ ਤਾਕਤ ਪਿਆਰ ਦੀ ਹੈ ਉਹ ਹਥਿਆਰ ਦੀ ਤਾਕਤ ਨਹੀਂ। ਹਥਿਆਰ ਨਫ਼ਰਤ ਪੈਦਾ ਕਰਦਾ, ਪਰ ਪਿਆਰ ਦਿਲਾਂ ਵਿੱਚ ਰਾਜ ਕਰਦਾ।
ਇਸ ਦੁਨੀਆ ਦੇ ਉੱਤੇ ਬੜੇ ਵੱਡੇ ਵੱਡੇ ਰਾਜੇ ਆਏ ਜਿਨ੍ਹਾਂ ਨੇ ਆਪਣੀ ਤਲਵਾਰ ਦੇ ਜ਼ੋਰ ਦੇ ਨਾਲ, ਜਿਨ੍ਹਾਂ ਨੇ ਆਪਣੇ ਹਥਿਆਰਾਂ ਦੇ ਬਲ ਦੇ ਨਾਲ ਦੁਨੀਆ ਤੇ ਰਾਜ ਕਰਨਾ ਚਾਹਿਆ, ਪਰ ਉਹਨਾਂ ਦਾ ਰਾਜ ਸਦਾ ਨਹੀਂ ਟਿਕਿਆ। ਅੱਜ ਕੋਈ ਵੀ ਇਨਸਾਨ ਉਹਨਾਂ ਦੀ ਭਗਤੀ ਨਹੀਂ ਕਰਦਾ। ਕਿਉਂ? ਕਿਉਂਕਿ ਉਹਨਾਂ ਨੇ ਆਪਣੇ ਹਥਿਆਰਾਂ ਦੇ ਨਾਲ, ਆਪਣੀਆਂ ਸ਼ਸਤਰਾਂ ਦੇ ਨਾਲ ਪੂਰੀ ਮਾਨਵ ਜਾਤੀ ਉੱਤੇ ਰਾਜ ਕਰਨਾ ਚਾਹਿਆ। ਪਰ ਜਿਨ੍ਹਾਂ ਨੇ ਪਿਆਰ ਕੀਤਾ ਹੈ ਦੁਨੀਆ ਦੇ ਉੱਤੇ, ਜਿਨ੍ਹਾਂ ਨੇ ਪਿਆਰ ਕਰਨਾ ਸਿਖਾਇਆ, ਅੱਜ ਦੁਨੀਆ ਉਹਨਾਂ ਨੂੰ ਚੇਤੇ ਕਰਦੀ ਹੈ। ਪ੍ਰਭੂ ਯਿਸੂ ਮਸੀਹ ਨੇ ਸਾਨੂੰ ਪ੍ਰੇਮ ਕਰਨਾ ਸਿਖਾਇਆ। ਜਦੋਂ ਪ੍ਰਭੂ ਜੀ ਦੀਆਂ ਸਿੱਖਿਆਵਾਂ ਪੜ੍ਹਦੇ ਨਾ ਬਾਈਬਲ ਦੇ ਵਿੱਚੋਂ, ਉੱਥੇ ਲਿਖਿਆ ਜੇ ਕੋਈ ਤੇਰੀ ਗੱਲ ਉੱਤੇ ਇੱਕ ਗੱਲ ਉੱਤੇ ਚਪੇੜ ਮਾਰੇ ਤਾਂ ਤੂੰ ਦੂਜੀ ਗੱਲ ਵੀ ਉਹਦੇ ਮੋਹਰੇ ਕਰ ਦੇ। ਪਰ ਅੱਜ ਮਨੁੱਖੀ ਸੁਭਾਅ ਤਾਂ ਇਦਾਂ ਦਾ ਆ ਭਾਈ, ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਇਹ ਮਨੁੱਖਾ ਮਨੁੱਖ ਦਾ ਸੁਭਾਅ ਆ, ਇਨਸਾਨੀ ਸੁਭਾਅ ਆ, ਜਿਸਮਾਨੀ ਜਿਹਨੂੰ ਕਹਿੰਦੇ, ਦੁਨੀਆਦਾਰੀ ਵਾਲਾ, ਵੀ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਪਰ ਬਾਣੀ ਨਹੀਂ ਇਹ ਗੱਲ ਕਹਿੰਦੀ। ਪਵਿੱਤਰ ਬਾਈਬਲ, ਜੋ ਸੱਚੀ ਬਾਣੀ ਬਾਈਬਲ ਸਾਨੂੰ ਸਿਖਾਉਂਦੀ ਹੈ, ਉਹ ਇਹ ਗੱਲ ਨਹੀਂ ਸਿਖਾਉਂਦੀ ਵੀ ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦਈਏ। ਉਹ ਤੇ ਸਿਖਾਉਂਦੀ ਹੈ ਜੇ ਤੇਰੀ ਇੱਕ ਗੱਲ ਤੇ ਕੋਈ ਚਪੇੜ ਮਾਰਦਾ ਤੇ ਦੂਜੀ ਵੀ ਕਰ ਦੇ। ਵੀ ਤੂੰ, ਉਹਦਾ ਭਾਵ ਇਹ ਹੈ ਕਿ ਤੂੰ ਬੁਰੇ ਦੇ ਵੱਟੇ ਬੁਰਾ ਨਾ ਕਰ, ਬੁਰੇ ਦੇ ਵੱਟੇ ਬੁਰਾ ਨਾ ਕਰ। ਜੇ ਤੈਨੂੰ ਕੋਈ ਗਾਲਾਂ ਕੱਢਦਾ ਆ ਤੇ ਤੂੰ ਉਹਨੂੰ ਗਾਲਾਂ ਨਾ ਕੱਢ, ਤੂੰ ਉਹਦਾ ਭਲਾ ਮੰਗ, ਤੂੰ ਉਹਦੇ ਚੰਗਾ ਸੋਚ। ਇਸ ਕਰਕੇ ਇਹ ਬਾਈਬਲ ਦੀਆਂ ਸਿੱਖਿਆਵਾਂ ਆ, ਇਹ ਪਵਿੱਤਰ ਬਾਈਬਲ ਵਿੱਚ ਲਿਖੀਆਂ ਹੋਈਆਂ ਸਿੱਖਿਆਵਾਂ ਨੇ ਜਿਹੜੀਆਂ ਅੱਜ ਸਾਨੂੰ ਸਮਝਣੀਆਂ ਪੈਣੀਆਂ। ਸੋ ਇਸ ਲਈ ਅੱਜ ਸਾਨੂੰ ਇਹੀ ਜ਼ਰੂਰਤ ਹੈ ਕਿ ਅਸੀਂ ਹਥਿਆਰ ਨੂੰ ਆਪਣੀ ਜ਼ਿੰਦਗੀ 'ਚ ਨਹੀਂ, ਬਲਕਿ ਪਿਆਰ ਨੂੰ ਆਪਣੀ ਜ਼ਿੰਦਗੀ 'ਚ ਰੱਖੀਏ। ਸਾਡੇ ਚਾਰੇ ਪਾਸੇ, ਸਾਡੇ ਸਮਾਜ ਦੇ ਵਿੱਚ ਅੱਜ ਸਮੇਂ ਦੇ ਨਾਲ ਬਦਲਾਵ ਹੁੰਦਾ ਜਾ ਰਿਹਾ। ਬਦਲਾਵ ਕੀ ਹੈ? ਅੱਜ ਕ੍ਰੋਧ ਜ਼ਿਆਦਾ ਵੱਧਦਾ ਜਾ ਰਿਹਾ। ਕੋਈ ਕਿਸੇ ਦੀ ਗੱਲ ਸੁਣਦਾ ਨਹੀਂ, ਕੋਈ ਕਿਸੇ ਦੀ ਗੱਲ ਸਹਿੰਦਾ ਨਹੀਂ, ਕੋਈ ਕਿਸੇ ਦੀ ਗੱਲ ਮੰਨਦਾ ਨਹੀਂ।
ਅੱਜ ਬੱਚੇ ਬਜ਼ੁਰਗਾਂ ਦੀ ਗੱਲ ਮੰਨਣ ਨੂੰ ਤਿਆਰ ਨਹੀਂ, ਵੱਡਿਆਂ ਦੀ ਗੱਲ ਮੰਨਣ ਨੂੰ ਤਿਆਰ ਨਹੀਂ। ਅੱਜ ਜੇ ਨਿੱਕੀ ਜਿਹੀ ਰਸਤੇ ਤੇ ਚੱਲਦੇ ਆ, ਕੋਈ ਮਾੜੀ ਮੋਟੀ ਕੋਈ ਗੱਲ ਹੋ ਜਾਂਦੀ ਹੈ ਤੇ ਇਨਸਾਨ ਇੰਨਾ ਕ੍ਰੋਧ ਨਾਲ ਭਰ ਚੁੱਕਾ ਆ ਵੀ ਕਤਲ ਤੱਕ ਕਰ ਦਿੰਦਾ। ਇਹ ਤਾਂ ਹਥਿਆਰ ਦੀ ਸ਼ਕਤੀ ਹੈ। ਜਿਹੜੀ ਪਿਆਰ ਦੀ ਤਾਕਤ ਹੈ ਉਹ ਮਾਰਦੀ ਨਹੀਂ ਕਿਸੇ ਨੂੰ, ਬਲਕਿ ਟੁੱਟਿਆਂ ਨੂੰ ਜੋੜ ਦਿੰਦੀ ਹੈ ਤੇ ਪਿਆਰ ਜਿਹੜਾ ਦਿਲਾਂ ਦੇ ਵਿੱਚ ਰਾਜ ਕਰਦਾ। ਤੇ ਮੇਰੇ ਭਾਈ ਭੈਣੋ, ਬਾਈਬਲ ਸਾਨੂੰ ਪਿਆਰ ਕਰਨਾ ਸਿਖਾਉਂਦੀ ਹੈ। ਤੇ ਬਾਈਬਲ ਦੇ ਵਿੱਚ ਇਹੀ ਲਿਖਿਆ, ਪ੍ਰਭੂ ਜੀ ਨੇ ਆਗਿਆ ਦਿੱਤੀ ਕਿ ਮੇਰੇ ਮਿੱਤਰੋ, ਮੇਰੇ ਮਿੱਤਰੋ, ਮੇਰਾ ਹੁਕਮ ਹੈ ਵੀ ਤੁਸੀਂ ਇੱਕ ਦੂਜੇ ਨੂੰ ਪਿਆਰ ਕਰੋ। ਜਿਵੇਂ ਮੈਂ ਤੁਹਾਡੇ ਨਾਲ ਪਿਆਰ ਕੀਤਾ, ਇਸ ਤੋਂ ਵੱਡਾ ਪਿਆਰ ਕਿਸੇ ਦਾ ਨਹੀਂ ਹੈ ਵੀ ਕੋਈ ਇੱਕ ਮਿੱਤਰ ਆਪਣੇ ਦੂਜੇ ਮਿੱਤਰਾਂ ਲਈ ਜਾਨ ਦੇਵੇ। ਪ੍ਰਭੂ ਨੇ ਸਾਡੇ ਖਾਤਰ ਆਪਣੀ ਜਾਨ ਦਿੱਤੀ, ਉਹ ਪਿਆਰ ਸਾਡੇ ਨਾਲ ਕੀਤਾ। ਉਸਨੇ ਸਾਡੇ ਨਾਲ ਇਹ ਪਿਆਰ ਕੀਤਾ ਆ, ਆਪਣੀ ਜਾਨ ਦੇ ਕੇ, ਆਪਣੀ ਜਾਨ ਦੇ ਕੇ ਉਹਨੇ ਸਾਡੇ ਨਾਲ ਪਿਆਰ ਕੀਤਾ ਹੈ। ਤੇ ਅੱਜ ਪ੍ਰਭੂ ਯਿਸੂ ਮਸੀਹ ਦਾ ਨਾਮ ਜਿਹੜਾ ਨਾ ਇਸਰਾਇਲ ਵਿੱਚ ਨਹੀਂ ਟਿਕਿਆ। ਪ੍ਰਭੂ ਜੀ ਦਾ ਜਨਮ ਇਸਰਾਇਲ ਦੀ ਧਰਤੀ ਤੇ ਹੋਇਆ, ਪਰ ਉੱਥੇ ਨਹੀਂ ਆ, ਪੂਰੇ ਵਿਸ਼ਵ ਦੇ ਵਿੱਚ ਅੱਜ ਪ੍ਰਭੂ ਯਿਸੂ ਮਸੀਹ ਦਾ ਨਾਮ ਲਿਆ ਜਾਂਦਾ ਆ। ਪੂਰੇ ਵਿਸ਼ਵ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਨਾਮ ਲਿਆ ਜਾਂਦਾ ਆ। ਇਹ ਹੈ ਪ੍ਰਭੂ ਯਿਸੂ ਮਸੀਹ ਨੇ ਜੋ ਪਿਆਰ ਕੀਤਾ ਹੈ ਨਾ, ਇਹ ਪਿਆਰ ਦੀ ਤਾਕਤ ਹੈ, ਇਹ ਪਿਆਰ ਦੀ ਤਾਕਤ ਹੈ। ਇਸੇ ਲਈ ਮੈਂ ਕਹਿੰਦਾ ਆ, ਤਲਵਾਰ ਨਾਲੋਂ, ਹਥਿਆਰ ਨਾਲੋਂ ਜ਼ਿਆਦਾ ਤਾਕਤਵਰ ਪਿਆਰ ਹੈ, ਜ਼ਿਆਦਾ ਤਾਕਤਵਰ। ਮੇਰੇ ਭਾਈ ਭੈਣੋ, ਨਫ਼ਰਤ ਛੱਡੋ, ਕ੍ਰੋਧ ਛੱਡੋ, ਈਰਖਾ ਛੱਡੋ, ਧੜੇਬਾਜ਼ੀਆਂ ਛੱਡੋ, ਪਿਆਰ ਮੁਹੱਬਤ ਨਾਲ ਇੱਕ ਦੂਜੇ ਨਾਲ ਮਿਲੀਏ, ਪਿਆਰ ਮੁਹੱਬਤ ਨਾਲ ਇਸ ਧਰਤੀ ਤੇ ਆਪਣੇ ਦਿਨ ਗੁਜ਼ਾਰੀਏ, ਕਿਉਂਕਿ ਪਿਆਰ ਨਾਲ ਸਾਡੇ ਜਾਣਾ ਆ। ਇੱਕ ਸਮਾਂ ਜਿਹੜਾ ਇਸ ਤਰ੍ਹਾਂ ਦਾ ਹੋਵੇਗਾ, ਲੋਕ ਯਾਦ ਕਰਨਗੇ ਵੀ ਉਹ ਇਨਸਾਨ ਜਿਹੜਾ ਵਾਕਿਆ ਉਹਦੇ ਅੰਦਰ ਰੱਬ ਦਾ ਪਿਆਰ ਸੀ, ਵਾਕਿਆ ਉਹਦੇ ਅੰਦਰ ਪਰਮੇਸ਼ਰ ਦਾ ਪਿਆਰ ਸੀ। ਇਸੇ ਲਈ ਮੈਂ ਕਹਾਂਗਾ ਕਿ ਸਾਨੂੰ ਪਿਆਰ ਦੇ ਨਾਲ ਆਪਣੀ ਜ਼ਿੰਦਗੀ ਵਸ਼ਰ ਵਸਰ ਕਰਨੀ ਚਾਹੀਦੀ ਹੈ। ਪਰਮੇਸ਼ਰ ਤੁਹਾਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ ਸਭਨਾਂ ਨੂੰ। ਜੈ ਮਸੀਹ ਦੀ।